ਬੋਲਦੀ ਬੋਲਦਾ ਦਾਤੀ ਜੱਕੀ ਫਿਰ ਕੋਈ ਉੱਤੋਂ ਇਹ ਪੱਟੇ ਵੱਟ ਕੇ ਆਏ ਸੀ ਸਿਕਾਲਾ ਬਊ ਦੀ ਅੱਛਾ ਉਹ ਹੀ ਤਗੜੀ ਦੀ ਚੰਗੀ ਰਹੇਗੀ ਇਹ ਇੱਕ ਲਿਸੈਂਸ ਹੋ ਜਾਂਦਾ ਇਹ ਪੱਕਾ ਇਹ ਨਾ ਪੱਕਾ ਨਾ ਵਾਰੀ ਦਾਤੀ ਦਾਤੀ ਦੀ ਲੋ ਲੈਣ ਜਾਂਦੇ ਜਾਤੀ ਉਹਨੂੰ ਪੁੱਛ ਲੈ ਜਾਂ ਕਈ ਟੰਗ ਲੈਣੇ ਪੁੱਛੇ ਤੇ ਹੁਣ ਵੀ ਇਦਾਂ ਕਰਦੇ ਆ ਕਈ ਟੰਗ ਲੈਣੇ ਕਿਹੜਾ ਫਨੀ ਮੂਹਂ ਕਿ ਲੈ ਕਿਨੇ ਕੁੱਟਣਾ ਹਾਂ ਹੁਣ ਕਈ ਆਂਦੀ ਨਾ ਦਰਿਆ ਤੋਂ ਪਾਰ ਆ ਪਲ ਨੰਕੇ ਜਾਂਦੇ ਆ ਉਹ ਹਾਂ ਤੇ ਕਈ ਕੋਈ ਟੰਗ ਲੈ ਜਾਂਦੇ ਆ ਮਲਾ ਜਿਵੇਂ ਫਿਰ ਰੋਕਦੇ ਨਹੀਂ ਤੂੰ ਕਹਿੰਦੀ ਗਿਲਦਾਰਾ ਫਨੀ ਮੂਹਂ ਚੱਲਦਾ ਹਾਂ ਸਰੀਰ ਵਾਲੀ ਮੋਟਾ ਆ ਹੋਇ ਤੋ ਗਿਆ ਆ ਸਰੀਰੇ ਲਗੀ ਰਹੀ ਆ ਤਾਰ ਉੱਤੇ ਕਰਨੀ ਪਣੀ ਆਪਾਂ ਥੋੜੀ ਮੈਂ ਨੂੰ ਦੋਵੇਂ ਬਿੱਤੀਆਂ ਦੇ ਆ ਪੱਤੀ ਪੱਤੀ ਦੇ ਚੱਕੀ ਆਣਦੇ ਹਜੇ ਕਿਹੜਾ ਝੋਨਾ ਲੱਗਦਾ ਦਾ ਚੱਕ ਲੈਣ ਦੇ ਨਹੀਂ ਵੀ ਉਹ ਹੁਣ ਕਿ ਜਦੋਂ ਉਹ ਭੇਜਿਆ ਉਹ ਨਹੀਂ ਕਹਿੰਦਾ ਕਿ ਦਾ ਮਰਤੀ ਨਾ ਪਾਣੀ ਟਿੱਡੋਂ ਸੁਪਾਂ ਦਾ ਕਰਿਆ ਨਹੀਂ ਆਇਆ ਉਹਨੇ ਪਾਣੀ ਚੰਨਾਂ ਨਾ ਨਾਲ ਕੁੱਤੀ ਆ ਗਈ ਨਹੀਂ ਨਹੀਂ ਉਹ ਕਹਿੰਦਾ ਸੀਗਾ ਜੀ ਸੀ ਵੀ ਕਹਿੰਦਾ ਲਿਆਵਾਂਗੇ ਜਿਹੜੀਆਂ ਸਾਈਡਾਂ ਰਹਿ ਜਾਣੀਆਂ ਖੁੰਝੇ ਉਹ ਜੀ ਸੀ ਵੀ ਨਾਲ ਚੱਕਣੇ ਆ ਹਾਂ ਉਹ ਹੀ ਤਾਂ ਦੱਸਦਾ ਉਤੋਂ ਰਿਪੇ ਉਹ ਪਾਣੀ ਕੱਢ ਦਿੱਤਾ ਨਾ ਨੰਗਣ ਜੋ ਕੇ ਉਹ ਲੈ ਕਹਣਾ ਬੱਸ ਨਹੀਂ ਨਹੀਂ ਉਹ ਮੁੰਡਾ ਕਹਿੰਦਾ ਕਹਿੰਦਾ ਜੀ ਸੀ ਵੀ ਲੈ ਕੇ ਆਉਣੀ ਆ ਜਿਹੜੇ ਖੁੰਝੇ ਰਹਿ ਜਾਣੇ ਆ ਉਹ ਇਹ ਥੋੜੇ ਚੱਕਣੇ ਨੇ ਉਹਨੇ ਚੱਕਣੇ ਜੀਸੀਬੀ ਨੇ ਤਾਂ ਕੁੱਤੇ ਦਾ ਓਏ ਓਏ ਇਹ ਲਿਉਣਗੇ ਉਹਨਾਂ ਤੋਂ ਥੋੜਾ ਲੈਉਣੀ ਇਹਦੇ ਇਹਨਾਂ ਨੇ ਲੈ ਲਈ ਆਹੋ ਇਹਨਾਂ ਦੀ ਗੱਲ ਹੀ ਕਰਦਾ ਜਿਹੜੇ ਮਿੱਟੀ ਵਾਲੇ ਇਹਨਾਂ ਕੋਲ ਹੀ ਜੀਸੀਬੀ ਇਹਨਾਂ ਦੀ ਆਪਦੀ ਹੋਈ ਉੱਥੇ ਲੱਗੇ ਇਹ ਤਾਂ ਸਾਡੇ ਨਾਲ ਜੀਸੀਬੀ ਵੀ ਹੈਗੀ ਕੋਲੇ ਹੀ ਆ ਸਾਡੇ ਉਹ ਫੋਨ ਦੇ ਖਾਂਜੇ ਸੀ ਉਹਦੇ ਨੇ ਚੱਕਣੇ ਆ ਤੂੰ ਤੈਨੂੰ ਕੀ ਗੱਲ ਇਹਨੇ ਮੇਲੇ ਜਾਣਾ ਹਾਂ ਹਾਂ ਤੇਰੇ ਬਾਹਰੋਂ ਕਾਲ ਮੈਂ ਕਿ ਆਪੋਨ ਵਾਲਾ ਐ ਜਿੱਦ ਰੱਖ ਦੋ ਹੋਰ ਜਿੱਦ ਰੱਖ ਦੋ ਉਧਰ ਲਈ ਜਾ ਹਾਂ ਜਿੱਨਾ ਸੇ ਉਹ ਲੋਕ ਸੜਕਾਂ ਤੇ ਖੜਾ ਇਹ ਥੱਲੇ ਚੱਕ ਪੇ ਚੱਕਣਾ ਉਹਨਾਂ ਦਾ ਪੰਜ ਗਾੜ ਪੰਜ ਜਾ ਹਾਂ ਜੀ ਚੱਕ ਦੇ ਆਏ ਨਰੇਗਾ ਵਾਲੇ ਲਾਉਗੇ ਬਾਤ ਕਰ ਕਾ ਅੱਛਾ ਅੱਛਾ ਜੀ ਜੀ ਬਹੁਤ ਹੁੰਦੀ